ਮੈਂ ਬਿੱਟੂ ਵਿਜ, ਪ੍ਰਧਾਨ ਭਾਰਤ ਵਿਕਾਸ ਪਰਿਸ਼ਦ ਜੀਰਾ। ਸਾਡੇ ਸਟੇਟ ਪ੍ਰਧਾਨ ਸ਼੍ਰੀ ਸਤਿੰਦਰ ਸਚਦੇਵਾ ਜੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ, ਉਹਨਾਂ ਨੂੰ ਉੱਥੋਂ ਮਤਲਬ ਕਾਲ ਆਈ ਕਿ ਸਾਡੇ ਕੋਲ ਕੁਝ ਬਲੱਡ ਦੀ ਕਮੀ ਹੈ ਤੇ ਮਤਲਬ ਉਹਦਾ ਕੋਈ ਕੈਂਪ ਲਾ ਕੇ ਨਾ ਸਾਨੂੰ ਬਲੱਡ ਦਾ ਅਰੇਂਜ ਕਰਕੇ ਦਿੱਤਾ ਜਾਵੇ। ਉਹ ਫਿਰ ਸਚਦੇਵਾ ਜੀ ਨੇ ਮਤਲਬ ਇਹ ਜਿਹੜੀ ਹੈ 14 ਡੇਟ ਰੱਖੀ, ਉਹਨਾਂ ਦੀ ਮਤਲਬ ਗੱਲ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਇਹ ਹੁਣ ਕਿੰਨੇ ਦਾ ਤਾਂ ਨਹੀਂ ਕਿਹਾ ਜਾ ਸਕਦਾ, ਕਿਉਂਕਿ ਬਲੱਡ ਕੈਂਪ ਅਸੀਂ ਟਾਈਮ ਟੂ ਟਾਈਮ ਲਾਉਂਦੇ ਹੀ ਰਹਿੰਦੇ ਆ। ਬਲੱਡ ਕੈਂਪ ਤੋਂ ਇਲਾਵਾ ਹੋਰ ਵੀ ਕਾਫੀ ਕੰਮ ਹੈ ਉਹ ਜਿਹੜੇ ਸਾਡੀ ਸੰਸਥਾ ਕਰਦੀ ਰਹਿੰਦੀ ਹੈ। ਤੇ ਅੱਜ ਸ਼੍ਰੀ ਨਰੇਸ਼ ਕਟਾਰੀਆ ਜੀ, ਸਾਡੇ ਐਮਐਲਏ, ਉਹਨਾਂ ਨੇ ਆ ਕੇ ਮਤਲਬ ਇਸ ਕੈਂਪ ਦੀ ਸ਼ੁਰੂਆਤ ਕਰਾਈ ਹੈ ਔਰ ਡੋਨਰਾਂ ਦੇ ਵਿੱਚ ਉਤਸ਼ਾਹ ਹੈ, ਕਾਫੀ ਡੋਨਰ ਆ ਰਹੇ ਆ। ਬਲੱਡ ਕੈਂਪ ਜਿਹੜਾ ਉਹ ਮਤਲਬ ਸਕਸੈਸ ਹੋਏਗਾ।
ਅੱਜ ਜੀਰਾ ਸ਼ਹਿਰ ਦੇ ਵਿੱਚ ਸਾਵਣਮਲ ਅਗਰਵਾਲ ਧਰਮਸ਼ਾਲਾ ਦੇ ਵਿੱਚ ਉਹਨਾਂ ਦੇ ਸਹਿਯੋਗ ਅਤੇ ਭਾਰਤ ਵਿਕਾਸ ਪਰਿਸ਼ਦ ਦੇ ਸਹਿਯੋਗ ਨਾਲ ਇਹ ਜਿਹੜਾ ਕੈਂਪ ਲਗਾਇਆ ਗਿਆ ਵਾ, ਖੂਨਦਾਨ ਕੈਂਪ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਮੇਂ-ਸਮੇਂ ਤੇ ਬਹੁਤ ਸਾਰੇ ਕੈਂਪ ਲਗਾ ਕੇ ਜੋ ਅੱਜ ਦੇ ਸਮੇਂ ਦੇ ਵਿੱਚ ਕਿਸੇ ਵੀ ਇਨਸਾਨ ਨੂੰ ਲੋੜ ਹੈ, ਉਹਦੇ ਮੁਤਾਬਕ ਇਹਨਾਂ ਨੇ ਕੈਂਪ ਲਾਏ ਆ। ਮੈਂ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ ਤੇ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ, ਇਹਨਾਂ ਨੂੰ ਹੋਰ ਸ਼ਕਤੀ ਦੇਵੇ। ਇਹਨਾਂ ਨੇ 34-35 ਸਿਲਾਈ ਸੈਂਟਰ ਖੋਲ੍ਹੇ, ਗਰੀਬ ਲੜਕੀਆਂ ਨੂੰ ਮਸ਼ੀਨਾਂ ਲੈ ਕੇ ਦਿੱਤੀਆਂ, ਜਿਹੜਾ ਕਿ ਆਪਦਾ ਰੁਜ਼ਗਾਰ ਚਲਾ ਸਕਣ। ਠੰਡੇ ਪਾਣੀ ਦੀਆਂ ਛਬੀਲਾਂ, ਖੂਨਦਾਨ ਕੈਂਪ, ਮੈਡੀਕਲ ਕੈਂਪ, ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਕਿ ਸਮਾਜ ਦੀ ਸੇਵਾ ਵਾਸਤੇ ਇਹਨਾਂ ਨੇ ਕੰਮ ਕੀਤਾ ਵਾ। ਇਹ ਸਾਰੀ ਟੀਮ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਪ੍ਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ, ਸੱਚੇ ਪਾਤਸ਼ਾਹ ਵਾਹਿਗੁਰੂ ਇਹਨਾਂ ਨੂੰ ਹੋਰ ਸ਼ਕਤੀ ਦੇਵੇ, ਇਸੇ ਤਰ੍ਹਾਂ ਦੀ ਸਮਾਜ ਸੇਵਾ ਕਰਦੇ ਰਹਿਣ, ਹਮੇਸ਼ਾ ਚੜ੍ਹਦੀਆਂ ਕਲਾ।